ਹਾਂ ਹਾਂ ਬਾਈ, ਸਮਾਨ ਪਹੁੰਚ ਗਿਆ ਸੀਗਾ ਸਾਰੇ। ਕੋਈ ਨਹੀਂ, ਪੇਮੈਂਟ ਵੀ ਹੋ ਜੂਗੀ, ਕੋਈ ਚੱਕਰ ਨਹੀਂ। ਤੈਨੂੰ ਪਤਾ ਤਾਂ ਹੈ ਆਪਣੇ ਕੰਮ ਦਾ। ਇੱਕ ਮਿੰਟ। ਹਾਂ, ਦੱਸ ਕੀ ਆ?
ਕੀ ਹਾਲ ਆ?
ਠੀਕ ਆ, ਤੂੰ ਦੱਸ।
ਗੱਲ ਕਰਨੀ ਸੀ ਬਾਈ ਕੋਈ।
ਕੀ ਗੱਲ ਕਰਨੀ ਆ?
ਪਹਿਲਾਂ ਇਹ ਦੱਸ, ਤੂੰ ਅੱਜ ਇੱਥੇ ਹੀ ਆ, ਜਾਣਾ ਤਾਂ ਨਹੀਂ ਕਿਤੇ?
ਇੱਥੇ ਹੀ ਹਾਂ, ਦੱਸ।
ਦੇਖ ਲੈ ਬਾਈ, ਮੁੱਕਰੀ ਨਾ, ਹੁਣ ਸੋਚ ਲਾ।
ਇਹਨੂੰ ਕਿਵੇਂ ਪਤਾ ਲੱਗ ਗਿਆ? ਹੋਰ ਨਾ ਕਿਤੇ ਕਿਸੇ ਨੂੰ ਦੱਸ ਦੇ ਯਾਰ, ਪੰਗਾ ਪੈ ਗਿਆ।
ਬਾਈ, ਬਾਈ।
ਉਹ ਤੂੰ ਗੱਲ ਦੱਸ ਕੀ ਆ ਯਾਰ?
ਬਾਈ, ਗੱਡੀ ਦੇ ਦੇ ਆਪਦੀ, ਰਿਸ਼ਤੇਦਾਰੀ ਜਾ ਕੇ ਆਉਣਾ।
ਨਾ ਮੇਰਿਆ ਸਾਲਿਆ, ਪਹਿਲਾਂ ਨਹੀਂ ਬੋਲ ਸਕਦਾ ਸੀ ਗੱਡੀ ਚਾਹੀਦੀ ਹੈ? ਸਾਲੇ ਨੇ ਅਗਲੀਆਂ ਪਿਛਲੀਆਂ ਸਾਰੀਆਂ ਯਾਦ ਕਰਾਤੀਆਂ। ਜਾ ਭੱਜ ਜਾ, ਹੁਣ ਨਹੀਂ ਮਿਲਦੀ ਗੱਡੀ ਗੁੱਡੀ। ਸਾਲੇ ਨੇ ਤਰਾਹ ਕੱਢ ਕੇ ਰੱਖਤਾ ਸੀਗਾ।